ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਿੰਡ ਲੋਹਕੇ ਪਹੁੰਚੇ ਹੋਏ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਵੀਰਾਂ ਨੇ ਵਪਾਰ ਦਾ ਕੰਮ ਕਰਦੇ ਜੀ, ਬੜੀ ਚੰਗੀ ਚੰਗੀ ਝੋਟੀਆਂ ਲੈ ਕੇ ਆਉਂਦੇ ਆ, ਪਰ ਆਪਾਂ ਪਹਿਲੀ ਵਾਰੀ ਆਏ ਆ ਇੱਥੇ। ਠੀਕ ਹੈ ਜੀ, ਤੇ ਚਲੋ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸੰਦੀਪ ਜੀ, ਬਹੁਤ ਬਹੁਤ ਜੀ ਆਇਆਂ ਨੂੰ।
ਬਹੁਤ ਬਹੁਤ ਸਵਾਗਤ ਤੁਹਾਡਾ ਜੀ। ਹੋਰ ਸੁਣਾਓ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕਿਰਪਾ ਜੀ।
ਬਾਬਾ ਟਾਈਮ ਹੋ ਗਿਆ ਕਰਦੇ ਨੇ ਵਪਾਰ ਜੀ।
ਹਾਂਜੀ ਹਾਂਜੀ, ਆਪਣੇ ਆਪਣੇ ਸ਼ੋ ਮੁੱਢਲਾ ਕੰਮ ਆਉਂਦੇ ਆ, ਆਪਣੇ ਪਿਓ ਦਾਦਿਆਂ ਤੋਂ ਸ਼ੁਰੂ ਹੁੰਦੇ ਆ।
ਅੱਛਾ ਜੀ, ਅੱਛਾ।
ਇਹ ਵੀ ਦੂਜੀ ਦੂਜੀ ਤੀਜੀ ਪੀੜ੍ਹੀ ਆ ਅਸੀਂ, ਤੇ ਪੁਰਾਣਾ ਹੀ ਕੰਮ ਕਰਦਾ ਹੁੰਦਾ ਜੀ, ਸਾਫ ਸੁਥਰਾ ਕੰਮ ਕਰੀਦਾ ਸੰਦੀਪ ਸਾਹਿਬ ਜੀ।
ਤੀਜੀ ਪੀੜ੍ਹੀ ਆ, ਠੀਕ ਹੈ, ਠੀਕ ਹੈ। ਪੁਰਾਣਾ ਹੀ ਕੰਮ ਆ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਕੰਮ ਛੋਟਾ ਕਰੀਦਾ ਏ ਤੇ ਕਰਨਾ ਸਾਫ ਸੁਥਰਾ ਆਪਣਾ।
ਹਾਂਜੀ, ਸਾਫ ਬਿਲਕੁਲ ਚਾਹੀਦਾ ਵੀ ਆਈ ਹੈ ਜੀ।
ਹਾਂਜੀ ਹਾਂਜੀ,
ਚਲੋ, ਤੇ ਅੱਜ ਬਾਜੀ ਫਿਰ ਕਿੰਨੇ ਪਸ਼ੂ ਸੇਲ ਹੈ ਜੀ ਆਪਣੇ ਕੋਲ?
ਆਪਣੇ ਕੋਲ ਨੌ ਪਸ਼ੂ ਸੇਲ ਤੇ।
ਇਹ ਉਧਰੋਂ ਵੀ ਲੈ ਕੇ ਆਏ ਕਿ ਲੋਕਲੋਂ ਹੀ ਸਾਰਾ?
ਇਹ ਵੀ ਕੋਈ ਤੇ ਮਾਲ ਉਧਰ ਦਾ ਵੀ ਆ ਤੇ ਕੁਝ ਮਾਲ ਆਪਣਾ ਇੱਧਰ ਦਾ ਵੀ ਆ, ਰਲਿਆ ਮਿਲਿਆ।
ਹਾਂਜੀ, ਠੀਕ ਹੈ, ਲੋਕਲ ਵੀ ਆ, ਠੀਕ ਆ,
ਹਾਂਜੀ, ਸਾਰੇ ਪਾਸੇ ਜਿਹੜੀ ਉਧਰ ਦੀ ਹੋਈ ਉਹ ਤੁਹਾਨੂੰ ਵੀਡੀਓ 'ਚ ਦੱਸਾਂਗੇ ਉਧਰੋਂ ਆਈ ਆ, ਜਿਹੜੀ ਇੱਧਰ ਦੀ ਹੋਈ ਤੇ ਉਹ ਇੱਧਰ ਦੱਸਾਂਗੇ ਤੁਹਾਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਚਲੋ ਕਰ ਦਈਏ ਸ਼ੁਰੂ ਫਿਰ ਆਪਾਂ, ਆ ਜਾਓ ਫਿਰ ਗਾਂ ਤੋਂ ਸ਼ੁਰੂ ਲੱਗੀ ਹੈ ਨਾ ਜੀ ਇਹ ਗ- ਹਾਂਜੀ,
ਹਾਂਜੀ ਹਾਂਜੀ ਹਾਂਜੀ, ਇਹ ਸੂਈ ਜੇ ਸੰਦੀਪ ਜੀ ਕੱਲ ਕੱਲ ਸੂਈ ਜੇ ਤੜਕੇ ਤਿੰਨ ਕੁ ਵਜੇ, ਤੇ ਜਰਸੀ ਇਹ ਠੰਡੀ ਬਹੁਤ ਹੈ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ।
ਅੱਛਾ ਜੀ, ਬੋ- ਬੋਲੇ ਖਾ ਦੋ, ਬੋਲੇ ਤੋਂ ਜਾਣਾ ਜੀ ਇਹਦੇ।
ਹਾਂਜੀ ਹਾਂਜੀ, ਬੋਲਾ ਕੱਲ ਸੂਈ ਜੇ।
ਖੋਲੋ ਖੋਲੋ ਜੀ ਫਿਰ। ਲੋ ਜੀ, ਵੈੜ ਚੰਗੀ ਆ, ਵੱਡੀ ਵੈੜ, ਪੂਰੀ ਜਰਸੀ ਵੈੜ ਆ। ਤੋਰ ਲਓ ਮਾੜਾ ਜਿਹਾ, ਚੁਆਈ ਚੂਈ ਵਧੀਆ
ਹਾਂਜੀ, ਐ ਪੋਨੇ ਕੰਨੇ ਵਾਂਗੂ ਹੁੰਦੀ ਜੀ।
ਬਸ ਠੀਕ, ਲੰਮੀ ਐ ਹੀ ਲੰਮੀ, ਠੀਕ ਹੈ। ਲਓ ਜੀ, ਹਾਂ ਸ਼ੰਭੂ ਚੰਗੇ ਲੈ ਲਓ। ਬੱਚਾ ਕਿ ਬੱਚੀ ਜੀ?
ਬੱਚੀ ਪਿੱਛੇ ਜੀ।
ਬੱਚੀ ਮਗਰ ਆ ਗਈ ਆ, ਤੇ ਦੇਖੋ ਕਰਾ ਬਸ ਠੀਕ ਹੈ, ਆ ਜਾਓ ਆ ਜਾਓ ਵਧੀਆ।
ਬਾਕੀ ਸੰਦੀਪ ਜੀ ਭਾਵੇਂ ਲੱਤਾਂ ਨੂੰ ਜੱਫੀਆਂ ਪਾ ਕੇ ਬੈਠੇ ਰਹੋ, ਐਡੀ ਠੰਡੀ।
ਅੱਛਾ, ਕੋਈ ਚੱਕਰ ਹੀ ਮਤਲਬ ਠੀਕ ਹੈ।
ਬੱਚੀ ਦਾ ਬਾਹਲਾ ਜ਼ਿਆਦਾ ਕਰਦੀ ਹੈ, ਬੱਚੇ ਦਾ ਬਹੁਤ ਜ਼ਿਆਦਾ ਕਰਦੀ ਹੈ।
ਆ ਬੱਚੇ ਦਾ ਫਿਰ ਤੁਹਾਨੂੰ ਪਤਾ ਤਾਜ਼ਾ ਜੀ ਬਸ। ਠੀਕ ਹੈ, ਇੱਥੇ ਪਾਣੀ ਚਲੋ। ਤੁਹਾਡੇ ਸਾਲੇ ਕਿੰਨਾ ਦੁੱਧ ਦੇ ਸਕਦੇ ਜੀ?
ਇਹ ਸੰਦੀਪ ਜੀ ਆਪਾਂ ਝੂਠ ਨਹੀਂ ਮਾਰਨਾ, ਆਪਾਂ ਪਹਿਲੀ ਵੀਡੀਓ ਪਾਉਣੀ ਤੁਹਾਡੇ ਚੈਨਲ ਤੇ, ਝੂਠ ਆਪਣਾ ਇੱਕ ਪੈਸੇ ਦਾ ਵੀ ਨਹੀਂ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਥੱਲੇ ਅੱਠ ਕਿਲੋ ਬੋਲਾ ਜੇ ਜੀ।
ਅੱਠ ਕਿਲੋ ਬੋਲਾ ਜੀ, ਠੀਕ ਹੈ।
ਹਾਂ, ਬਾਕੀ ਦੁੱਧ ਦੇ ਦੂਗੀ ਇਹ। ਤੁਹਾਨੂੰ ਪਤਾ ਗਾਈਆਂ ਦੇ ਆਮ ਹੀ ਛੋਟੀਆਂ ਛੋਟੀਆਂ ਦਸ ਦਸ ਬਾਰਾਂ ਬਾਰਾਂ ਕਿਲੋ ਕੱਢ ਜਾਂਦੀਆਂ।
ਬਾਬਾ ਜੀ ਬਿਲਕੁਲ ਜੀ।
ਇਹ ਜਾਤ ਵਾਲੀ ਇਹਨੇ ਗਾਂ ਦੇ ਬਾਰਾਂ ਤੇਰਾਂ ਕਿਲੋ ਇਹਨੂੰ ਦੁੱਧ ਆਉਂਦਾ, ਕੀ ਚੌਦਾਂ ਹੀ ਭਾਵੇਂ ਦੇ ਦੇ।
ਠੀਕ ਹੈ, ਤੇ ਮੁੱਲ ਬਿਲਕੁਲ ਜਾਇਜ਼ ਜੀ।
ਸੰਦੀਪ ਜੀ ਮੈਂ ਤਾਂ ਨਾ ਪਹਿਲੀ ਵਾਰ ਤੁਸੀਂ ਆਏ, ਤੁਸੀਂ ਆਪ ਹੀ ਕਰ ਦਿਓ।
ਨਹੀਂ, ਮੈਂ ਤਾਂ ਨਹੀਂ ਕਰਨਾ ਨਾ ਬਾਈ ਜੀ ਨੇ ਹੁੰਦਾ ਕਿ ਨਹੀਂ।
ਆਪਾਂ ਭੈਣ ਭਰਾਵਾਂ ਦਾ ਆਪਣਾ ਸਾਰੇ ਵੀਰ ਭਰਾ ਜਿਹੜੇ ਦੂਰ ਦਰੇਡੇ ਬੈਠੇ ਆ, ਸਾਰਿਆਂ ਦਾ ਫੁੱਲ ਮਾਣ ਕਰਾਂਗੇ ਤੇ ਬਾਅਦ ਚ ਕੋਈ ਝੂਠ ਨਹੀਂ ਹੋਊਗਾ ਜਿਹੜਾ ਵੀ ਹੋਊਗਾ ਜੀ।
ਹਾਂਜੀ ਹਾਂਜੀ, ਬਾਜੀ ਬਸ ਬਸ ਬਸ, ਬਿਲਕੁਲ ਚਾਹੀਦਾ ਬਾਈ ਜੀ, ਆਈ ਆ।
ਇਹ ਸੰਦੀਪ ਜੀ ਮੁੱਲ ਤੇ ਕਰਾਉਣ ਨੂੰ ਭਾਵੇਂ ਪੰਜਾਹ ਕਰਾ ਲਓ ਤੇ ਬਤਾਲੀ ਹਜ਼ਾਰ ਦੀ ਦੇ ਦਈਏ।
ਹਾਂਜੀ, ਇੱਕੋ ਹੀ ਗੱਲ ਦੱਸ ਦਿਓ ਕਿ ਇਹਨੇ ਦੇਣੀ ਹੈ, ਛੋੜ ਹੀ ਹੋਣੀ ਪੰਜ ਸੌ
ਚਲੋ ਚਾਲੀ ਦੀ ਦੇ ਦਈਏ ਫਿਰ।
ਚਾਲੀ ਹਜ਼ਾਰ ਦੀ।
ਹਾਂਜੀ, ਛੋੜ ਕਰ ਦਿਆਂਗੇ, ਜੋ ਤੁਸੀਂ ਆਖੋ ਕਰ ਦਿਆਂਗੇ।
ਛੋੜ ਕਰ ਦੋਗੇ ਕਿੰਨੀ?
ਪਹਿਲੀ ਵੀਡੀਓ ਪਾਣੀ ਹੈ।
ਦੋ ਹੀ ਦੋ ਹੀ ਕਰ ਦੋ, ਜਾਂ ਦੋ ਅਠੱਤੀ ਹਜ਼ਾਰ ਦੀ।
ਠੀਕ ਹੈ ਜੀ।
ਚਲੋ ਇਹ ਜੀ
ਇਹ ਸੰਦੀਪ ਜੀ ਇਹ ਆਈ ਜੀ ਉਧਰੋਂ ਸਾਦਕ ਤੋਂ ਝੋਟੀ।
ਅੱਛਾ, ਫਰੀਦਕੋਟ ਇਲਾਕੇ ਤੋਂ, ਠੀਕ ਆ।
ਹਾਂ, ਫਰੀਦਕੋਟ ਵਾਲੇ ਏਰੀਏ ਚੋਂ।
ਹਾਂਜੀ।
ਇਹ ਝੋਟੀ ਨਾ ਸੰਦੀਪ ਜੀ ਇਹਨੇ ਪਹਿਲਣ ਨੇ, ਇਹ ਛੇ ਦੰਦ ਆ ਜੇ, ਤੇ ਪਹਿਲਣ ਨੇ ਆਂਦੇ ਵੀ ਇਹਨੇ ਦਿੱਤਾ ਵੀ ਚੌਦਾਂ ਕਿਲੋ ਦੁੱਧ।
ਅੱਛਾ, ਚੋਰਾ ਕੋਲ ਦੁੱਧ ਦਿੱਤਾ।
ਐਰ ਕੀ ਉਹ ਆਂਦੇ ਵੀ ਅਸੀਂ ਸਤਾਰਾਂ ਅਠਾਰਾਂ ਦੀ ਉਮੀਦ ਕਰਦੇ ਆ, ਬਾਕੀ ਚਲੋ ਪੰਦਰਾਂ ਸੋਲਾਂ ਦੇ ਦਊਗੀ, ਸਤਾਰਾਂ ਅਠਾਰਾਂ ਦੁੱਧ ਬੜਾ ਹੋ ਜਾਂਦਾ ਜੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਨਸਲਾ ਝੋਟੀ ਪੂਰੀ ਵੱਡੀ ਝੋਟੀ ਹੈ ਜੀ।
ਹਾਂਜੀ ਹਾਂਜੀ।
ਲੋ ਜੀ, ਤੋਰੋ ਇਹਨੂੰ ਵੀ। ਬੱਚਾ ਮਾਰ ਕੀ ਆ ਗਿਆ ਜੀ?
ਬੱਚਾ ਆ ਕੱਟਾ ਜੇ ਪਿੱਛੇ।
ਹੁਣ ਇਸ ਟਾਈਮ ਸਹੀ ਦੁੱਧ ਕਿੰਨਾ?
ਐਸ ਐਮ ਬਾਰਾਂ ਕਿਲੋ ਹੈ ਪੱਕਾ ਹੋਊਗਾ, ਭਾਵੇਂ ਕੰਡਾ ਘਰੋਂ ਲਿਆ ਕੇ ਮਿਲ ਲਓ।
ਬਾਰਾਂ ਕਿਲੋ। ਲੰਮੀ ਤੁਰ। ਲੋ ਜੀ, ਬਾਰਾਂ ਕਿਲੋ ਦੁੱਧ ਆ ਤੇ ਵੱਡੀ ਝੋਟੀ ਆ ਸਾਦਿਕ ਸਾਈਡ ਦੀ, ਮਲਵੈਣ ਪਿਓਰ। ਦਿਖਾ ਵੀ, ਦੇਖੋ ਆ ਲੇਵਾ ਵੇਖ ਝੋਟੀ ਦਾ, ਹੱਥ ਦਾ ਪੂਰਾ। ਠੀਕ ਆ, ਇਹ ਝੋਟੀ ਬਹੁਤ ਰਿਕਾਰਡ ਆ।
ਬਹੁਤ ਵੱਡੀ ਝੋਟੀ।
ਹਾਂ, ਚੰਗੀ ਝੋਟੀ, ਚੁਆਈ ਜੋ ਹੈ ਵਧੀਆ।
ਚਵਾਈ ਚੁਈ ਸੰਦੀਪ ਜੀ ਬੰਬ ਆ। ਇੱਕ ਗੱਲ ਹੈਗੀ, ਪਰਲੇ ਥਾਂ ਨਾਲ ਮਾੜਾ ਜਿਹਾ ਸਰੂ ਲੱਗਾ ਏ ਤੇ ਵਗਦਾ ਹੈਗਾ, ਬਾਕੀ ਚਵਾਈ ਤੁਹਾਨੂੰ ਕਰਕੇ ਵਿਖਾਵਾਂਗੇ, ਮਾਸਾ ਨਾ ਵਗੂਗਾ, ਚਵਾਈ 'ਚ ਨਹੀਂ ਵਗੂਗਾ।
ਹਾਂਜੀ। ਅੱਛਾ, ਕੋਈ ਨਹੀਂ, ਲੈ ਲਿਆਓ ਲਿਆਓ। ਹਾਂ ਠੀਕ, ਬਸ ਠੀਕ, ਬੰਦ ਬੰਦ। ਅੰਗੂ ਇਧਰ ਇੱਥੇ ਵਿਖਾ ਮਾੜਾ ਦੇ ਹਾਂ, ਬਸ ਠੀਕ, ਛੱਡ ਲਓ ਬੱਚਾ।
ਹਾਂਜੀ।
ਸੁਬਹ ਰੋਜ਼ ਚੁਆਈ ਚੁਆਈ ਕਿੰਨੇ ਕਰਦੇ ਭਾਜੀ?
ਇਹ ਸੰਦੀਪ ਜੀ ਅਸੀਂ ਛੇ ਵਜੇ ਚਵਾਈ ਕਰਦੇ ਜੀ।
ਛੇ ਤੋਂ ਛੇ।
ਹਾਂਜੀ।
ਬੰਦਾ ਬੰਦਾ ਕੋਈ ਦੇਖਿਆ ਜੀ?
ਤੇ ਸੰਦੀਪ ਜੀ ਬੰਦੇ ਹੈਗੇ, ਬੰਦੇ ਨਾ ਮਹੀਨਾ ਕੁ ਹੋ ਗਿਆ ਭੱਜ ਗਏ, ਤੇ ਹੁਣ ਬੰਦੇ ਦੀ ਭਾਲ ਕਰਨੇ, ਮੈਂ ਚੰਗਾ ਬੰਦਾ ਲਿਆਈਏ, ਤੁਹਾਨੂੰ ਪਤਾ ਵੀ ਮਾੜੇ ਬੰਦੇ ਦਾ ਫਾਇਦਾ ਕੋਈ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹਦਾ ਪੱਕਾ ਬੜਾ ਜ਼ਰੂਰੀ ਹੈ ਜੀ।
ਪੱਕਾ ਬੰਦਾ ਮਾਲ 'ਚ ਕੋਈ ਉੱਨੀ ਕੀ ਡੰਗਰ ਨੂੰ ਢਿੱਲ ਮੱਠ ਵੀ ਹੋਵੇ, ਉਹ ਵੀ ਤੁਹਾਨੂੰ ਪਤਾ ਕਰ ਲੈ ਸੈਟਿੰਗ।
ਬਿਲਕੁਲ। ਨਹੀਂ ਨਹੀਂ, ਬਿਲਕੁਲ ਜੀ ਭਾਜੀ, ਬਿਲਕੁਲ। ਚਲੋ, ਜ਼ਿਆਦਾ ਫਿਰ ਮਾਲ ਇੱਥੋਂ ਲੋਕਲ ਲੈਣੇ ਹੈ ਨਾ ਜੀ।
ਹਾਂਜੀ, ਕੁਝ ਸੰਦੀਪ ਜੀ ਉਧਰੋਂ ਵੀ ਮਈਆਂ ਚਾਰ ਪੰਜ ਉਧਰ ਦੇ ਡੰਗਰ ਲੈ ਆਈਦੇ ਆ, ਕੋਈ ਦੋ ਚਾਰ ਇੱਧਰ ਦੇ ਲੈ ਆਈਦੇ ਆ, ਤੇ ਸਾਰੇ ਗਾਹਕ ਤੁਹਾਨੂੰ ਪਤਾ ਫਿਰ ਮੁੱਲ ਵੀ ਨਹੀਂ ਭਰਦੇ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਨਹੀਂ ਪਾਉਂਦੇ, ਬਿਲਕੁਲ ਜੀ, ਬਿਲਕੁਲ।
ਬਾਕੀ ਅਸੀਂ ਮਾਲ ਸੰਦੀਪ ਜੀ ਸਾਡੇ ਏਰੀਏ ਦਾ ਬਹੁਤ ਚੰਗਾ, ਇਹ ਪਾਕਿਸਤਾਨੀ ਰਵੇ ਮਾਲ ਦੇ ਇੱਧਰ ਦੇ ਬੜੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਮਈਆਂ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਸਾਡੇ ਏਰੀਏ ਦੀ ਮੈਂ ਕੱਢ ਦਿੰਦੀ।
ਕੱਢ ਕੱਢ ਜਾਂਦੇ ਭਾਜੀ, ਕੱਢ ਜਾਂਦੇ।
ਉਹ ਤਾਂ ਤੁਹਾਨੂੰ ਪਤਾ ਮਿਕਸ ਬਰੀਡਾਂ ਬਣੀਆਂ ਪਈਆਂ, ਸਾਰਾ ਮਾਲ ਰਲ ਰੁਲ ਗਿਆ।
ਸਹੀ ਸਹੀ ਗੱਲ ਹੈ ਜੀ।
ਬਾਕੀ ਮਾਲ ਇਹ ਵੀ ਠੰਡੀ ਬਹੁਤ, ਇਹ ਆਪਾਂ ਚਵਾਈ ਭਾਵੇਂ ਨਾ ਹੀ ਕਰਕੇ ਵਿਖਾਉਂਦੇ, ਮੈਂ ਕਿਹਾ ਅਗਲੇ ਭੈਣ ਭਰਾ ਜਿਹਨੇ ਦੂਰ ਬੈਠੇ ਨਾ ਵਿਖਾਉਣੀ ਚਾਹੀਦੀ।
ਨਹੀਂ ਨਹੀਂ, ਉਹ ਸਾਨੂੰ ਪਤਾ ਲੱਗ ਜੂ ਹਨਾ।
ਹਾਂ,
ਕੱਟਾ ਬਾਬਾ ਜ਼ਬਰਦਸਤ ਹੈ।
ਕੱਟਾ ਦੇ ਮੈਂ ਬਹੁਤ, ਮੈਂ ਤੈਨੂੰ ਇੱਕ ਥਾਂ ਛੱਡ ਦਿੰਦਾ, ਪਿਛਲਾ ਪੂਰਾ ਵੱਡਾ, ਉਹ ਕਿਹੜੇ ਦੁੱਧ ਤੁਹਾਨੂੰ ਪਤਾ ਦੋ ਕਿਲੋ ਐਵੇਂ ਹੋ ਜਾਂਦਾ ਪਿਛਲੇ ਥਾਂ 'ਚ।
ਹਾਂਜੀ,
ਹਾਂਜੀ ਹਾਂਜੀ।
ਆ ਗਈ ਹੈ ਨਾ। ਅੱਛਾ, ਮੈਂ ਦਿਖਾ ਦਿਖਾ ਦਿਖਾ।
ਚੱਲ ਬਸ ਠੀਕ ਆ।
ਸੰਦੀਪ ਜੀ, ਸਾਡਾ ਡੈਡੀ ਆਂਦਾ ਹੁੰਦਾ ਸੀ ਵੀ ਜਿਹੜੀ ਮੈਂਹ ਪਸਮਾ ਕੇ ਥਣ ਪੁੱਟਦੀ ਹੈ ਨਾ, ਤੇ ਦੁੱਧ ਹੀ ਉਹ ਦਿੰਦੀ ਹੈ।
ਹਾਂਜੀ, ਹਾਂ, ਅੱਛਾ, ਠੀਕ ਹੈ।
ਹਾਂਜੀ, ਜਿਹੜੀ ਮੈਂਹ ਪਸਮਾ ਕੇ ਥਣ ਪੁੱਟੂਗੀ।
ਹਾਂ, ਆ ਦੇਖੋ।
ਆ ਵੇਖੋ ਜੀ, ਆ ਤੁਹਾਨੂੰ ਚਵਾਈ ਕਰਕੇ ਖੋਲੇ। ਆ ਪਰਲਾ ਅਗਲਾ ਥਣ ਜੇ ਆ ਜਿਹੜਾ ਜੇ ਚੋਂ ਆਪਾਂ ਨੇ ਸਰੂ ਆ ਵੀਰ ਜੀ, ਬੰਨ ਕੇ ਚਵਾਈ ਕਰੋ, ਕੋਈ ਨਹੀਂ ਵਗਦਾ।
ਹਾਂਜੀ ਹਾਂਜੀ, ਹਾਂਜੀ, ਕੋਈ ਨਹੀਂ ਕਰਦਾ, ਬਸ ਠੀਕ ਹੈ।
ਤੇ ਇਹਨੂੰ ਦੋ ਚਾਰ ਦਿਨ ਨਾ ਚਵਾਂਗੇ, ਉਹਨੇ ਉਹ ਵੀ ਸੜ ਜਾਣਾ।
ਔਰ ਬਸ ਬਸ
ਆ ਜੇ ਸਰੂ ਇੱਥੇ ਲੱਗਾ ਜੀ,
ਆਹ ਬਾਬਾ ਠੀਕ ਹੈ,
ਆ ਲੱਗਾ ਜੇ, ਤੇ ਚਵਾਈ ਇੱਥੋਂ ਫੜ ਕੇ ਆਇਆ ਹੁੰਦੀ, ਮਾਸਾ ਨਹੀਂ ਵਗਦਾ।
ਠੀਕ ਆ, ਠੀਕ ਆ।
ਜੇ ਵਗਾਵਾਂਗੇ ਫਿਰ ਵਗੂਗਾ।
ਫਿਰ ਫਿਰ ਵਗੂਗਾ ਹਨਾ ਜੀ।
ਹਾਂਜੀ, ਆ ਵੇਖੋ ਪਿਛਲਿਆਂ ਦੀ ਚਵਾਈ।
ਹੂੰ, ਨਹੀਂ ਚੁਆਈ ਤਾਂ ਬਹੁਤ ਸੋਹਣੀ ਹੈ ਜੀ।
ਸੰਦੀਪ ਜੀ, ਪੰਦਰਾਂ ਸੋਲਾਂ ਕਿਲੋ ਦੁੱਧ ਦਊਗੀ ਪੂਰੀ ਝੋਟੀ।
ਹਾਂ ਹਾਂ, ਇਹਨੂੰ ਵਿਖਾ ਮਾੜਾ ਜਿਹਾ। ਇੱਕ ਇੱਕ ਮਿੰਟ, ਇੱਕ ਮਿੰਟ, ਇੱਧਰੋਂ ਕਰੋ ਮਾੜਾ ਜਿਹਾ। ਵੇਖੋ ਲੇਵਾ ਇੱਧਰ ਮਾ, ਇੱਥੇ ਮਾ। ਹਾਂ, ਚਲੋ ਠੀਕ ਆ, ਬੰਦ ਉੱਥੇ
ਲਓ ਜੀ।
ਚੱਲ।
ਬਾਕੀ ਸੰਦੀਪ ਜੀ, ਜਿਹੜਾ ਕੋਈ ਭੈਣ ਭਰਾ ਡੰਗਰ ਖੜੂਗਾ ਨਾ, ਤੇ ਮੈਂ ਨਾ ਫੇਰ ਦੁਬਾਰਾ ਆਪਾਂ ਨੂੰ ਫੋਨ ਕਰੂਗਾ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਭਾਜੀ, ਬਿਲਕੁਲ।
ਤੁਸੀਂ ਹੁਣ ਇੰਨੀਆਂ ਵੀਡੀਓ ਬਣਾਉਂਦੇ, ਵਾਕਿਆ ਮਾਲ ਝੋਟੀ ਹੈ ਕਿ ਨਹੀਂ?
ਨਹੀਂ ਨਹੀਂ, ਹੈਗੀ ਹੈਗੀ ਹੈਗੀ। ਹਾਂਜੀ
ਸੰਦੀਪ ਜੀ, ਮੁੱਲ ਤੇ ਇਹੋ ਜਿਹੀ ਝੋਟੀ ਚਲਾ ਮਾੜਾ ਜਿਹਾ ਨਾਂ ਲੱਗਾ ਹੋਇਆ ਸਰੂ, ਭਾਵੇਂ ਦੋ ਲੱਖ ਵੱਟ ਲਈਏ, ਪਰ ਆਪਾਂ ਪਹਿਲੀ ਵੀਡੀਓ ਪਾਉਣੀ, ਆਪਾਂ ਪੂਰਾ ਫੁੱਲ ਮਾਨਤਾਨ ਕਰਨਾ।
ਹਾਂ, ਹਾਂਜੀ, ਬਿਲਕੁਲ ਜੈ ਜੀ।
ਇੱਕ ਪੰਜੀ ਦੀ ਦੇ ਦਈਏ।
ਇੱਕ ਪੱਚੀ ਦੀ ਹੋ ਜਾਊਗਾ।
ਹਾਂਜੀ,
ਇੱਕੋ ਹੀ ਗੱਲ ਕਰਦਾ ਮੈਂ, ਛੋੜ ਹੀ ਹੋਣੀ ਆ, ਮੈਂ ਪੰਜ ਸੌ ਹੀ ਕਰਨੀ ਹੈ।
ਬਕ ਇੱਕ ਇੱਕ ਬਾਈ ਦੀ ਦੇ ਦਈਏ।
ਜਾਣ ਦੋ, ਚਲੋ ਠੀਕ ਆ, ਬਿਲਕੁਲ।
ਠੀਕ ਆ, ਤੁਹਾਡਾ ਮਨ ਖੁਸ਼ ਹੈ ਕਿ ਨਹੀਂ?
ਨਹੀਂ ਠੀਕ ਹੈ, ਖੁਸ਼ ਨਹੀਂ, ਠੀਕ, ਬਹੁਤ ਸੋਹਣੀ ਝੋਟੀ, ਰੇਟ ਵੀ ਜਾਇਜ਼ ਝੋਟੀ ਦਾ।
ਤੁਸੀਂ ਰੋਜ਼ ਵੀਡੀਓ ਬਣਾਉਂਦੇ ਵੀ ਝੋਟੀ ਪੂਰੀ ਵੱਡੀ, ਉਹਦਾ ਝੋਟੀ ਦੋ ਲੱਖ ਦੀ ਹੈ, ਇਹ ਚੀਜ਼ ਨਾ ਹੋਵੇ।
ਹਾਂ, ਨਹੀਂ ਨਹੀਂ ਠੀਕ ਹੈ, ਝੋਟੀ ਬਹੁਤ ਚੰਗੀ ਹੈ।
ਹਾਂਜੀ, ਆ ਆ ਸੰਦੀਪ ਜੀ, ਇਹ ਮੈਂ ਜੇ ਬਾਰਡਰ ਏਰੀਏ ਦੀ ਆ, ਇਹ ਗੱਭਣ ਆ।
ਚਲੋ ਕੋਈ ਨਹੀਂ, ਆ ਜਾਓ। ਅੱਛਾ, ਇਹ ਗੱਭਣ ਹੈ ਜੀ? ਠੀਕ ਆ।
ਇਹ ਨਾ ਇਹ ਪਾਕਿਸਤਾਨੀ ਹੱਦ ਤੋਂ ਮੈਂ ਲਿਆਂਦੀ ਆ ਬਾਰਡਰ ਤੋਂ, ਤੇ ਉਹ ਆਂਦੇ ਵੀ ਸਾਡੀਆਂ ਮਈਆਂ ਪਹਿਲਾਂ ਹੀ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਦੁੱਧ ਦੇ ਦਿੰਦੀਆਂ।
ਅੱਛਾ, ਠੀਕ ਆ। ਮੈਂ ਇਹ ਵੀ ਚੰਗੀ ਹੈ ਜੀ।
ਹਾਂਜੀ, ਐ ਤਿੱਪਣ ਭੁੰਗ ਐ ਪੋਨੇ ਗੰਨੇ ਵਰਗੀ ਜੇ।
ਉਹ ਬੋਲੀ ਹੋਲੀ ਨਿਕਲੂਗਾ ਜੀ। ਅੱਛਾ, ਠੀਕ ਆ।
ਸੰਦੀਪ ਜੀ, ਪੰਦਰਾਂ ਕਿਲੋ ਦੀ ਪੂਰੀ ਪੱਕੀ ਗਰੰਟੀ ਤੇ ਮੈਂ ਆਈ।
ਅੱਛਾ, ਠੀਕ ਹੈ।
ਹਾਂਜੀ, ਹੁਣ ਤੇ ਤੇਰਾਂ ਸਾਢੇ ਤੇਰਾਂ ਕਿਲੋ ਇਹਨੇ ਪਹਿਲਾਂ ਨੇ ਦਿੱਤਾ।
ਨਹੀਂ ਚੰਗੀ ਹੈ, ਮੈਂ ਜੀ ਅੱਖ ਬਿੱਲੀ ਵਾਲੀ ਮੱਝ ਰੋਸਟ ਹੈ।
ਹਾਂਜੀ
ਬੜੀ ਚੰਗੀ ਚੰਗੀ ਮੱਝ ਨਿਕਲਦੀ ਬਾਈ ਜੀ ਇੱਧਰੋਂ ਵੀ ਬਹੁਤ।
ਹਾਂਜੀ ਹਾਂਜੀ ਬਾਈ ਜੀ, ਮੈਂ ਤਾਂ ਤਾਂ ਹੀ ਦੱਸਿਆ ਨਾ, ਬਰੀਡਾਂ ਸਾਰੀਆਂ ਮਿਕਸ ਹੋ ਗਈਆਂ।
ਹਾਂ ਬਿਲਕੁਲ।
ਮਾਲ ਹੁਣ ਹਰ ਇੱਕ ਘਰ ਬੰਦਾ ਨਾ ਵੀ ਮੰਨ ਲਓ ਸਾਡੇ ਏਰੀਏ ਦੇ ਬੰਦੇ ਵੀ ਸਾਰੇ ਲੋਕਾਂ ਦੇ ਬੱਚੇ ਬੱਚੇ ਬਾਹਰ ਗਏ, ਉਹ ਆਂਦੇ ਵੀ ਮਾਲ ਚੰਗਾ ਹੀ ਲਈਏ, ਇੱਕ ਅੱਧੀ ਮੈਂਹ ਰੱਖੀਏ, ਭਾਵੇਂ ਪੈਸੇ ਲਾ ਦਾਂਗੇ, ਚੰਗੀ ਲਈਏ।
ਹਾਂਜੀ ਹਾਂਜੀ ਹਾਂਜੀ, ਚੰਗਾ ਲਈ ਸਹੀ ਹੈ, ਬਿਲਕੁਲ ਜੀ, ਬਿਲਕੁਲ।
ਐਵੇਂ ਤੁਹਾਨੂੰ ਪਤਾ ਮੁੜ ਕੇ ਜ਼ਿਆਦਾ ਵੀ ਵੀ ਨਹੀਂ ਹੁੰਦਾ ਖਪਾ।
ਨਹੀਂ ਨਹੀਂ, ਹਾਂਜੀ,
ਤੁਸੀਂ ਮੈਂ ਤੇ ਆਪ ਹੀ ਦੱਸ ਦਿਓ।
ਦੱਸਾਂਗੇ, ਆਪ ਹੀ ਦੱਸਾਂਗੇ, ਆਲ ਵੀ ਟਾਈਮ ਆ।
ਸੰਦੀਪ ਜੀ, ਇੱਕ ਵੀਹ ਦੀ ਦੇ ਦਈਏ, ਮੁੱਲ ਕਰਾਉਣ ਨੂੰ ਭਾਵੇਂ ਇੱਕ ਤੀਹ ਕਰ ਲਓ, ਇੱਕ ਪੈਂਤੀ।
ਇੱਕ ਵੀ
ਹਾਂਜੀ,
ਆਪੇ ਹੀ ਛੱਡੀ ਚਲੋ।
ਇੱਕ ਅਠਾਰਾਂ ਦੀ ਦੇ ਦਈਏ।
ਇੱਕ ਬੰਦਾ ਹਾਂਜੀ, ਬਸ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੁਸੀਂ ਭਰਾ ਜੇ, ਆਪਾਂ ਜੋ ਤੁਸੀਂ ਆਖਿਆ ਨਾ, ਆਪਾਂ ਤੁਹਾਡਾ ਮਾਨ ਦੇਣਾ, ਬਿਲਕੁਲ ਪਤਲੀ ਚਵਾਈ ਕਰਾਂਗੇ। ਸੰਦੀਪ ਜੀ, ਇਹ ਪਹਿਲੇ ਸੂਏ ਜੇ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਹੋ ਗਿਆ ਜੇ।
ਅੱਛਾ,
ਆਹ ਬੱਚਾ ਜਿਹਦਾ ਨਾੜੂ ਦੇ, ਇਹ ਜੇ ਗਿੱਲਾ ਨਾੜੂ ਜੇ।
ਬੋਲਾ ਬੋਲਾ ਹੀ ਹੈ ਨਾ ਜੀ ਇਹਨੇ।
ਹਾਂਜੀ, ਬੋਲਾ ਬੋਲਾ ਬੰਦਾ ਜੀ।
ਹਾਂ, ਅੱਗੇ ਆ ਨਾੜੂ ਵਿਖਾ ਲਓ, ਨਾੜੂ ਹੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਬੋਲਾ ਜੀ?
ਇਹ ਸੰਦੀਪ ਜੀ ਅੱਠ ਕਿਲੋ ਬੋਲਾ ਜੇ। ਇਹ ਵੀ ਝੋਟੀ ਉਧਰੋਂ ਆਈ ਸਾਦਕ ਵਾਲੀ ਸਾਈਡ ਤੋਂ, ਇਹ ਤੇ ਝੋਟੀਆਂ ਦੋਵੇਂ ਇਕੱਠੀਆਂ ਆਈਆਂ।
ਅੱਛਾ, ਸਾਧ ਕੋਲ ਸਾਈਡ ਤੋਂ। ਅੱਛਾ, ਠੀਕ ਆ।
ਹਾਂਜੀ, ਤੁਹਾਨੂੰ ਪਤਾ ਵੀ ਉਧਰ ਦਾ ਡੰਗਰ ਨਾ ਪਹਿਲਾਂ ਝੋਟੀਆਂ ਐਵੇਂ ਦਸ ਦਸ ਗਿਆਰਾਂ ਗਿਆਰਾਂ ਕਿਲੋ ਦੁੱਧ ਦੇ ਦਿੰਦੀਆਂ, ਬਾਰਾਂ ਬਾਰਾਂ ਕਿਲੋ।
ਇਹ ਵੀ ਖੋਲੀਏ ਫਿਰ। ਨਹੀਂ, ਕੱਢ ਜਨੇ, ਕੱਢ ਜਨਾ ਬਾਜੀ, ਕੱਢ ਜਨਾ। ਚੰਗੀਆਂ ਝੋਟੀਆਂ ਰਵਾ ਰਵਾ ਚੰਗਾ ਸਾਥ ਕਰਦਾ ਹੁੰਦਾ, ਜਿੱਧਰੋਂ ਮਰਜ਼ੀ ਲਾ ਲਓ, ਸਾਰਾ ਚੰਗਾ ਹੀ ਖੁਰਾਕਾਂ ਨਾਲ ਪੱਲੇ ਜੀ ਬਸ।
ਹਾਂ, ਭਾਰੀ ਝੋਟੀ ਵੀ ਪੂਰੀ ਆ। ਹਾਂਜੀ ਹਾਂਜੀ ਹਾਂਜੀ।
ਨਹੀਂ ਜੀ, ਹਾਂਜੀ,
ਸੰਦੀਪ ਜੀ, ਵੀ ਦੋ ਕਿਲੋ ਵੰਡ ਨਾਲ ਡੰਗਰ ਦੁੱਧ ਨਹੀਂ ਦਿੰਦਾ, ਦੋ ਢਾਈ ਕਿਲੋ ਵੰਡ ਸਵੇਰੇ ਪਵੇ ਪੱਕਾ, ਇੰਨਾ ਹੀ ਵੰਡ ਸ਼ਾਮਾਂ ਨੂੰ ਪਵੇ ਤੇ ਫੇਰ ਡੰਗਰ ਦੁੱਧ ਦਿੰਦਾ।
ਨਹੀਂ ਦਿੰਦਾ। ਬਿਲਕੁਲ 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 ਬਾਜੀ, ਬਿਲਕੁਲ ਬਿਲਕੁਲ। ਫੇਰ ਹੀ ਮਿਲਣਾ ਜੀ ਦੁੱਧ।
ਭਾਵੇਂ ਆਪਾਂ ਦੋ ਲੱਖ ਦੀ ਮੱਝ ਲੈ ਲਈਏ, ਜੇ ਜੇ ਵੰਡ ਨਾ ਪਾਵਾਂਗੇ ਫਿਰ ਦੁੱਧ ਨਹੀਂ ਉਹਨੇ ਦੇਣਾ।
ਨਾ ਨਾ ਨਾ, ਸਹੀ ਸਹੀ, ਬਿਲਕੁਲ ਬਾਜੀ। ਹਾਂਜੀ,
ਇਹਦਾ ਛੋਟਾ ਜਿਹਾ ਹੀ ਕਰ ਦਈਏ ਮੁੱਲ।
ਛੋਟਾ ਜਿਹਾ ਜੈ ਹੀ ਰੱਖੀਏ ਕੰਮ, ਨਵਾਂ ਨਵਾਂ ਕੰਮ ਆ, ਠੀਕ ਹੈ ਨਾ?
ਹਾਂਜੀ,
ਪੁਰਾਣਾ ਕੰਮ ਤਾਂ ਬਹੁਤ ਵੀਡੀਓ ਨਵੀਂ ਬਣਾਉਣ ਲੱਗੇ ਤੁਹਾਡੀ।
ਕੋਈ ਗੱਲ ਨਹੀਂ ਫਿਰ।
ਹਾਂਜੀ ਹਾਂਜੀ
ਸੰਦੀਪ ਜੀ, ਮੁੱਲ ਤੇ ਕਰਾ ਲਈਏ ਭਾਵੇਂ ਪਚਾਨਵੇਂ ਤੇ ਨੱਬੇ ਚੋਂ ਮਾਨਤਾਨ ਕਰ ਦਈਏ ਦੋ।
ਹਾਂਜੀ। ਹੋਰ ਜਾਣ ਦੋ।
ਤੁਸੀਂ ਦੱਸ ਦਿਓ ਫਿਰ।
ਪਚਾਸੀ।
ਠੀਕ ਹੈ ਜੀ।
ਚਲੋ ਆਉਣ ਦੋ,
ਮੈਂ ਨਾ ਜਿਹੜਾ ਵੀਰ ਝੋਟੀ ਖੜੂਗਾ ਨਾ, ਮੋਗੇ ਵਾਂਗੂ ਧਾਰਾਂ ਆਉਂਦੀਆਂ ਗੜੀ ਨਿਕਲੀਆਂ, ਜਿਸ ਤਰ੍ਹਾਂ ਮੋਗਾ ਵਗਦਾ।
ਬਸ ਠੀਕ ਆ, ਬਸ ਜਾਣ ਦੋ, ਜਾਣ ਦੋ, ਜਾਣ ਦੋ।
ਇਹ ਸੰਦੀਪ ਜੀ ਗੱਭਣ ਜੇ।
ਇਹ ਗੱਬਣਾ, ਲਓ ਜੀ, ਇਹ ਗੱਬਣਾ ਤੇ ਵੇਖੋ ਵੀ ਮੈਂ ਉਹ ਆ ਜੀ ਚੰਗੀ ਮੈਂ
ਹਾਂਜੀ, ਇਹ ਸਾਰਾ ਬਾਰਡਰ ਏਰੀਆ ਦਾ ਮਾਲ, ਪਾਕਿਸਤਾਨੀ ਹੱਦ ਤੋਂ ਮਾਲ ਆਇਆ ਜੀ। ਇੱਕ ਨੰਬਰ ਦਾ ਮਾਲ ਨਿਕਲਦਾ, ਕੋਈ ਮੈਂ ਨਹੀਂ ਕੋਈ ਖਰਾਬ ਨਿਕਲਦੀ ਇੱਧਰ ਦੀ।
ਦਰਮਿਆਨੇ ਕਰਦੀ ਮੈਂ, ਪਰ ਜਿਹੜਾ ਲੇਵਾ ਲੱਗਾ ਬਸ ਉਹ ਉਹ ਸਾਧ ਨੂੰ ਵਿੱਚ ਛੱਡਦੀ ਆ।
ਦਰਮਿਆਨਾ ਕਰ। ਹਾਂਜੀ, ਸਾਦਕ ਨੂੰ ਪਿੱਛੇ ਛੱਡਦੀ ਆ।
ਬਿਲਕੁਲ ਬਾਜੀ, ਜੇ ਥੱਲੇ ਕੋ ਜਾਊਗਾ ਲੇਵਾ ਦੇਖੋ, ਫਿਰ ਦੁੱਧ ਲੈਣਾ ਬਸ ਨੇ ਕਿ ਨਹੀਂ ਜੀ?
ਹਾਂਜੀ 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 ਹਾਂਜੀ,
ਐ ਨਾ ਜਦੋਂ ਮਰਜ਼ੀ ਲਿਆਓ, ਹਰਿਆਣੇ ਲਿਆਓ ਜੀ।
ਬਿਲਕੁਲ ਜੀ। ਭਾਂਡਾ ਵਿਖਾਊਗਾ ਡੰਗਰ ਦੁੱਧ ਦਊਗਾ।
ਹਾਂ ਫਿਰ ਜੀ, ਫਿਰ ਬਿਲਕੁਲ। ਲਓ ਜੀ, ਵਿਖਾਓ ਜੀ ਇਹ ਵੀ, ਆਹ ਵੇਖੋ ਜੀ।
ਕਈ ਭਰਾ ਆਂਦੇ ਆ ਵੀ ਅਸੀਂ ਮਧਰੀਆਂ ਡੌਲੀਆਂ ਦੀ ਲੈਣੀ ਆ।
ਹਾਂਜੀ ਹਾਂ, ਪਰ ਤਿਆਰ ਹੀ ਆ ਸਮਝ ਲਓ।
ਬਸ ਤਿਆਰ ਹੀ ਆ, ਦਿਹਾੜੀ ਡੰਗ ਲਊਗੀ ਜੇ।
ਮੈਂ ਤਾਂ ਲਿਆ ਵੇਖੋ ਕਰਾ ਦੇ
ਤੁਰਦੀ ਕਿ ਨਹੀਂ ਭਲਵਾਨਾਂ ਵਾਂਗੂ ਵੇਖੋ।
ਵਾਕਈ ਭਲਵਾਨ ਹੀ ਆ ਜੀ, ਭਲਵਾਨ ਹੀ ਆ ਜੀ।
ਫਿਰ ਸੰਦੀਪ ਜੀ, ਟਿੱਪਣ ਬਹੁਤ ਬੋਲੀ ਆ, ਐ ਕੁੜੀਆਂ ਮੂੰਹ ਨੂੰ ਛਿੱਟਾਂ ਪੈਂਦੀਆਂ ਜਦੋਂ ਚੋਈ ਦੀ।
ਹਾਂਜੀ, ਨਹੀਂ ਨਹੀਂ, ਚੰਗੀ ਜੀ।
ਬਸ ਬੋਸ ਬਣ ਗਈ, ਦਿਹਾੜੀ ਡੰਗ ਸੂਗੀ।
ਬਾਜ ਬਸ ਬਸ ਮਸਾਂ ਹੀ ਇਹ ਬਸ ਸੂਈ ਪਵੇ, ਵੀਡੀਓ ਪੈਂਦੇ ਪੈਂਦੇ ਸੂਈ ਪਵੇ, ਪਤਾ ਲੱਗਦਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਤੁਸੀਂ ਦੱਸ ਦਿਓ ਸੰਦੀਪ ਜੀ।
ਦੱਸੋ।
ਸੰਦੀਪ ਜੀ, ਮੁੱਲ ਤੇ ਇਹਦਾ ਕਰਦੇ ਪਚਾਨਵੇਂ ਤੇ ਪਚਾਸੀ ਦੀ ਦੇ ਦਈਏ।
ਹਾਂ, ਅੱਸੀ ਦੀ ਜਾਣ ਦੋ।
ਠੀਕ ਹੈ ਜੀ। ਸਾਡੀਆਂ ਵੀ ਸੰਦੀਪ ਜੀ ਦਲੇਰੀਆਂ, ਪਰ ਛੋਟ ਹੋਣੀ ਜੇ ਚੋਂ, ਇਹ ਚੋਂ ਇਹ ਨਹੀਂ ਯਾਰ ਕੱਟ ਹੋ ਜੂਗੀ, ਇੱਥੇ ਹੋਣੀ ਜੇ।
ਛੋੜ ਹੀ ਹੋਣੀ ਆ ਨਾ ਬਸ। ਨਹੀਂ ਨਹੀਂ, ਛੋੜ ਹੀ ਹੋਣੀ ਆ।
ਇਹ ਤਾਂ ਤੁਸੀਂ ਪੰਜ ਕਿਰਾ ਲਾਤਾ, ਮੈਂ ਦੋ ਕੁ ਲਾਉਣਾ ਇਹ ਚੋਂ।
ਚਲੋ ਕੋਈ ਨਹੀਂ। ਆਹ ਹੈ ਜੀ।
ਇਹ ਸੰਦੀਪ ਜੀ, ਇਹ ਮੈਂ ਲੈਂਦੀ ਆਪਾਂ ਕਿਸੇ ਕੋ ਨਾ, ਆਪਣਾ ਸੱਜਣ ਮਿੱਤਰ ਆ, ਉਹ ਤੋਂ ਮੈਂ ਲੈਂਦੀ।
ਹਾਂਜੀ।
ਉਹ ਆਂਦਾ ਵੀ ਪੰਤਾਲੀ ਦਿਨਾਂ ਦੀ ਬਣੀ ਆ ਤੇ ਇਹਨੇ ਕੱਲ ਅੱਟ ਮਾਰਿਆ, ਐ ਚਿੱਟੇ ਰੰਗ ਦਾ ਸੰਘਣਾ।
ਹਾਂ। ਅੱਛਾ। ਹਾਂ।
ਮੈਂ ਚੈੱਕ ਨਹੀਂ ਕਰਾਈ। ਉਹ ਆਂਦੇ ਅਸੀਂ ਭਾਜੀ ਅਸੀਂ ਹੱਥ ਪਾਇਆ ਸੀ ਤੇ ਡਾਕਟਰਾਂ ਨੂੰ ਆਂਦਾ ਪੰਤਾਲੀ ਦਿਨਾਂ ਦੀ ਕਈ ਚੈੱਕ ਕਰ ਦਿੰਦੇ, ਕਈ ਤੁਹਾਨੂੰ ਪਤਾ ਨਹੀਂ ਕਰਦੇ।
ਹਾਂਜੀ ਹਾਂਜੀ, ਬਿਲਕੁਲ।
ਉਹ ਆਂਦਾ ਵੀ ਉਹ ਆਂਦਾ ਸੂਣ ਵਾਲੀ ਆ, ਪਰ ਆਪਾਂ ਚੈੱਕ ਨਹੀਂ ਕਰਾਈ, ਗਰਮੀ ਕਰਕੇ ਹੱਥ ਨਹੀਂ ਪਾਇਆ।
ਹੂੰ। ਨਹੀਂ ਪਾਇਆ, ਠੀਕ ਆ।
ਤੇ ਅੱਠ ਕਿਲੋ ਦੁੱਧ ਹੈਗਾ, ਸੱਤ ਕਿਲੋ ਪੱਕਾ ਪਾਣੀ ਵਰਗਾ ਦੁੱਧ ਹੋਊਗਾ, ਦੋਵੇਂ ਟਾਈਮ ਪਹਾੜੇ ਦੇ ਮਿਲਦੀ ਜੇ।
ਮਤਲਬ ਖਾਲੀ ਆਪਾਂ ਗੱਭਣ ਦੀ ਗਰੰਟੀ ਨਹੀਂ ਲੈਣੀ।
ਗੱਬਨ ਦੀ ਗਰੰਟੀ ਨਹੀਂ ਲੈਣੀ।
ਬਸ ਬਸ।
ਉਹਦਾ ਸਰੀਰ ਸੂਰ ਘੁਲਿਆ, ਮੈਨੂੰ ਸੌ ਚੋਂ ਨੱਬੇ ਪਰਸੈਂਟ ਸ਼ੱਕ ਪੈਂਦਾ ਮੈਂ ਸੂਣ ਵਾਲੀ ਆ।
ਜਿਹੜਾ ਗਾਂ ਕਿਸਮਤ ਹੈ ਜੀ, ਵੇਖ ਲਓ, ਅੱਠ ਕਿਲੋ ਦੁੱਧ ਹੈਗਾ, ਸੱਤ ਕਿਲੋ ਗਰੰਟੀ।
ਸੱਤ ਕਿਲੋ ਪੱਕੀ ਤੇ ਉਹ ਦੋਵੇਂ ਟਾਈਮ ਪਹਾੜੇ ਦੇ।
ਠੀਕ ਹੈ, ਟੂਕਾ ਕੋਈ ਨਹੀਂ ਭਾੜੇ ਦੇ।
ਹਾਂਜੀ
ਚਲੋ ਇਹ ਵੀ ਤੋੜ ਲਓ ਮਾੜਾ ਲੰਮੀ। ਲਓ ਜੀ, ਵੇਖ ਲਓ ਗਾਂ ਦੇ ਨਾੜਾ ਨੂੜਾ ਵੇਖੋ, ਮੈਂ ਇਹ ਚੰਗੀ ਮੈਂ ਵਾਂ। ਵੇਖੋ ਗਾਂ ਇੱਕ ਦਾ ਇੱਕ ਲੈ ਵੀ ਸਾਰੀ, ਠੀਕ ਹੈ, ਪਤਾ ਵੀ ਨਹੀਂ ਲੱਗਦਾ ਪਸ਼ੂ ਦਾ।
ਹਾਂਜੀ ਹਾਂਜੀ ਹਾਂਜੀ
ਹਾਂ ਜੀ ਹਾਂ, ਇਹਦੇ ਕਿਹੜਾ ਕੋਈ ਬੱਚਾ ਦੋਵਾਂ ਬਾਅਦ ਨਾੜਾ ਦਾ। ਇੱਕ ਮਿੰਟ ਰੁਕੋ ਮਾੜਾ ਜਿਹਾ, ਦਿਖਾ ਜੀ ਦੋਵੇਂ ਬਾਅਦ ਨਾੜਾ ਨਹੀਂ ਚੰਗੀ, ਬਹੁਤ ਸੋਹਣੀ ਝੋਟੀ ਆ।
ਹਾਂਜੀ। ਬਾਕੀ ਸੰਦੀਪ ਜੀ, ਆਪਣੀ ਇਹ ਗੱਲ ਨਹੀਂ ਆਪਾਂ ਪਹਿਰੇ 'ਚ ਰੱਖ ਕੇ ਵੀਡੀਓ ਬਣਾਉਣੀ ਆ।
ਨਹੀਂ ਨਹੀਂ, ਬਿਲਕੁਲ।
ਜਿਸ ਤਰ੍ਹਾਂ ਹੁਣ ਮਾਲ ਵੇਖਿਆ, ਇਸ ਤਰ੍ਹਾਂ ਵੀ ਇਸ ਤਰ੍ਹਾਂ ਹੀ ਵੇਖਣਗੇ,
ਬਸ ਜੀ ਬਸ, ਨਹੀਂ ਚਾਹੀਦਾ ਬਾਈ ਜੀ, ਐਂ ਆ ਅਕਸਰ ਜੋ ਲੰਮਾ ਟਾਈਮ ਕੰਮ ਕਰਦਾ ਫਿਰ ਤਾਂ ਐਂ ਹੀ ਚੱਲਣਾ, ਸਚਾਈ ਚੱਲਣੀ ਇਹਦੀ।
ਸਚਾਈ ਚੱਲੂਗੀ ਜੇ। ਇਹਨੂੰ ਹੋਏ ਉਤਰਾ ਤਿੰਨ ਸਾਢੇ ਤਿੰਨ ਮਹੀਨੇ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂਜੀ। ਤੇ ਸੰਦੀਪ ਜੀ, ਇਹਦਾ ਮੁੱਲ ਕਰਾਉਣ ਨੂੰ ਭਾਵੇਂ ਸੱਤਰ ਕਰਾ ਲਈਏ, ਬਾਹਠ ਹਜ਼ਾਰ ਦੀ ਦੇ ਦਈਏ।
ਹੂੰ। ਹੋਰ ਜਾਣ ਦੋ।
ਦੱਸ ਦਿਓ ਫਿਰ।
ਪਚਵੰਜਾ ਦੀ ਜਾਣ ਦੋ, ਨਹੀਂ ਹੁੰਦਾ, ਜਾਣ ਦੋ, ਕੋਈ ਨਹੀਂ, ਚੱਲਣ ਦੋ।
ਨਹੀਂ, ਪਚਵੰਜਾ ਦਾ ਜ਼ਿਆਦਾ ਧੱਕਾ ਹੋ ਜਾਣਾ ਜੀ। ਠੀਕ ਹੈ ਜੀ, ਠੀਕ ਹੈ ਜੀ। ਪਰ ਇਹਦੇ ਵਿੱਚੋਂ ਸੌ ਰੁਪਈਆ ਹੀ ਛੋਟ ਹੋਣੀ ਜੇ, ਪੰਜ ਸੌ ਨਹੀਂ ਹੋਣੀ।
ਸੌ ਸੋਰੀ ਸੌ ਹੀ ਕਰ ਦੋ, ਦੋ ਸੌ ਕਰ ਦੋ,
ਇਹਦੇ ਆ ਵਿੱਚ ਮੇਰੇ ਹਿਸਾਬ ਨਾਲ ਤਿੰਨਾਂ ਕੁ ਡੰਗਰਾਂ 'ਚ ਮੈਨੂੰ ਕਮਾਈ ਹੁੰਦੀ ਆ, ਕੋਈ ਦੋ ਦੋ ਤਿੰਨ ਤਿੰਨ ਹਜ਼ਾਰ ਹੋਊਗੀ। ਤੇ ਆ ਚਲੋ ਭੈਣ ਭਰਾ ਤੁਹਾਡਾ ਮਾਣ ਹੈ, ਇਹਨਾਂ ਦੋ ਕੁ ਡੰਗਰਾਂ ਜਿਹੜਾ ਤੁਸੀਂ ਕਰਤਾ, ਇਹ ਚੋਂ ਨਹੀਂ, ਇਹ 'ਚ ਸਿਰਫ ਹਜ਼ਾਰ ਖੜਦੀ ਆ।
ਚਲੋ ਕੋਈ ਨਹੀਂ। ਨਹੀਂ ਨਹੀਂ, ਕੋਈ ਨਹੀਂ। ਆਹ ਜੀ, ਇਹ ਸੂਈ ਆ, ਅੱਜ ਹੀ ਸੂਈ ਆ।
ਇਹ ਅੱਜ ਹੀ ਸੂਈ ਜੇ, ਆਵੇ ਜੇਰ ਪਾਈ ਆਵੇ ਇੱਥੇ ਹੋਣੀ ਪਈ।
ਲਓ ਜੀ, ਆਹ ਦੇਖੋ, ਅੱਜ ਤਾਂ ਖਾਲੀ ਵੀ ਨਹੀਂ, ਸਮਝੋ ਮਾੜਾ ਮੋਟਾ ਧਾਰੇ ਮਾਰੀ ਜਾਣਾ ਨਾ ਜੀ।
ਹਾਂਜੀ ਹਾਂਜੀ, ਕਿਲੋ ਕੁ ਚੋ ਕੇ ਇਹਨੂੰ ਪਿਆ ਹੈ, ਅਜੇ ਨਹੀਂ ਕੱਢੀ।
ਉਹ ਮੈਂ ਚੰਗੀ ਦੁੱਧ ਕਰ ਦੂੰ ਨਾ।
ਬਾਕੀ ਸੰਦੀਪ ਜੀ, ਜਦ ਕੋ ਮੈਂ ਲਈ ਨਾ, ਉਹਦੇ ਪੰਦਰਾਂ ਹੀ ਕਿਲੋ ਦੁੱਧ ਦਿੰਦੀ ਮੈਂ।
ਹੂੰ। ਅੱਛਾ, ਵਾਹ, ਨਹੀਂ ਮੈਂ ਚੰਗੀ ਇਧਰੋਂ ਲਈ ਹੈ ਜੀ, ਇਧਰੋਂ ਲਈ ਹੈ ਮੈਂ।
ਹਾਂ, ਬਹੁਤ ਖਰੀ ਮੈਂ ਆ। ਇਹ ਇਧਰੋਂ ਲਈ ਆ, ਜਿਹੜੀ ਸੰਦੀਪ ਜੀ ਉਧਰੋਂ ਆਈ ਉਹ ਉਧਰੋਂ ਦੱਸਾਂਗੇ।
ਵੇਖੋ, ਬਿਲਕੁਲ ਬਿਲਕੁਲ ਜੀ, ਬਿਲਕੁਲ। ਵੇਖੋ ਜੀ ਕਰਾਂ ਦੇ, ਆਹ ਦੇ ਕੱਟਾ ਮਗਰ ਆ ਗਿਆ ਤੇ ਚੰਗੀ ਝੋਟੀ ਨਾਲੇ ਵੀ। ਲਾਸਟ ਵੀ ਸੀ ਹੈ ਜੀ, ਅਜੇ ਦੋ ਹੋਰ ਗੱਭਣਾ ਹੀ ਇਹ।
ਇਹ ਨਹੀਂ ਹੈਗੇ ਜੀ ਦੋ ਗਾੜੀ, ਇੱਕ ਸੂਈ ਤੇ ਗੱਭਣ ਜੀ।
ਠੀਕ ਹੈ, ਇੱਥੇ ਇੱਥੇ ਬੰਦ ਕਰ। ਉਹ ਚੁਆਈ ਵਧੀਆ ਨਿਕਲੀ।
ਮੈਂ ਨਾ ਸਵਾਈ ਸੰਦੀਪ ਜੀ ਮੋਗਾ ਜਿਸ ਤਰ੍ਹਾਂ ਕੁੜੇ ਮੋਟੀ ਮੋਟੀ ਗੂਠੇ ਵਾਂਗੂ ਧਾਰ ਪੈਂਦੀ ਜੀ।
ਠੀਕ ਹੈ, ਚਲੋ ਠੀਕ ਹੈ। ਹਾਂਜੀ,
ਸੰਦੀਪ ਜੀ, ਮੁੱਲ ਕਰਾਉਣ ਨੂੰ ਇਹਦਾ ਭਾਵੇਂ ਇੱਕ ਪੰਦਰਾਂ ਕਰਾ ਲਓ, ਇੱਕ ਦਸ ਕਰਾ ਲਓ ਤੇ ਇੱਕ ਪੰਜ ਦੀ ਦੇ ਦਈਏ।
ਹਾਂਜੀ, ਹਾਂ, ਇੱਕ ਪੰਜ ਦੀ।
ਹਾਂਜੀ।
ਹੁਣ ਫਿਰ ਤੁਸੀਂ ਕਹਿੰਦੇ ਕਿ ਤੁਸੀਂ ਆਪ ਲੱਖ ਦੀ ਆ।
<laughs> ਨਹੀਂ, ਕੋਈ ਨਹੀਂ, ਤੁਸੀਂ ਭਰਾ ਜੀ ਸਾਡੇ। ਠੀਕ ਹੈ ਜੀ, ਛੋੜ ਹੀ ਹੋਣੀ ਜੇ ਚੋਂ।
ਦੋ ਹੀ
ਨੇ ਦੋ ਨਹੀਂ ਜੇ, ਹਜ਼ਾਰ ਹਜ਼ਾਰ ਕਰੀਏ।
ਜਾਣ ਜਾਣ ਦੋ, ਆ ਜਾਓ, ਕੋਈ ਨਹੀਂ।
ਠੀਕ ਹੈ ਜੀ।
ਇਹ ਸੂਈ ਆ, ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ, ਇਹ ਸੂਈ ਜੇ। ਇਹਨੂੰ ਉਹ ਜਿਹਦਾ ਦਸ ਪੰਦਰਾਂ ਪੰਦਰਾਂ ਦਿਨਾਂ ਦਾ ਬੱਚਾ ਹੋਣਾ ਜੀ।
ਦੁੱਧ ਕਿੰਨਾ?
ਦੁੱਧ ਸੰਦੀਪ ਜੀ ਇਹ ਅੱਜ ਹੀ ਆਈ ਜੇ, ਤੇ ਉਹ ਘਰ ਵਾਲੇ ਆਂਦੇ ਵੀ ਅੱਠ ਕਿਲੋ ਆ ਤੇ ਪਰ ਅਸੀਂ ਸੱਤ ਮੰਨ ਕੇ ਦਵਾਂਗੇ।
ਹੂੰ ਸੱਤ ਮੰਨ ਕੇ ਚੱਲੀਏ। ਲਓ ਜੀ, ਬਿਲਕੁਲ ਬਿਲਕੁਲ ਜੀ, ਮੰਨੀਏ ਕਰਾਂਗੇ।
ਹਾਂ, ਕਿਉਂਕਿ ਮੈਂ ਦੋ ਡੰਗ ਚੋਈ ਹੁੰਦੀ ਤੇ ਮੈਂ ਤੁਹਾਨੂੰ ਦੱਸ ਦਿੰਦਾ।
ਮੈਂ ਕਿਹਾ ਮੰਨ ਕੇ ਚੱਲੋ ਜੀ, ਸੱਤ ਕਿਲੋ ਦੁੱਧ ਤੁਸੀਂ ਮੰਨ ਕੇ ਚੱਲੋ।
ਹਾਂਜੀ।
ਵੇਖੋ ਕੱਟਾ ਜੀ,
ਆ ਇੱਕ ਮਿੰਟ ਵੇਖਣਾ ਜੀ, ਕੱਟੀ ਜੇ ਇਹਦੀ ਜਦੇ ਬੱਚਾ ਵੀ ਨਹੀਂ ਵੇਖਿਆ ਮੈਂ।
ਕੱਟੀ ਆ। ਚਲੋ ਫਾਇਦਾ ਹੀ ਹੋ ਗਿਆ, ਫਾਇਦਾ ਹੀ ਹੋ ਗਿਆ।
ਹਾਂਜੀ ਹਾਂਜੀ, ਪਿਓਰ ਨੀਲੀ ਚੌਦਾਂ।
ਬਸ ਠੀਕ ਆ।
ਇਹ ਨਾ ਬੜੇ ਮਾਤਰ ਗਰੀਬ ਘਰੋਂ ਆਈ ਆ, ਜੇ ਕੋਈ ਬੰਦਾ ਸੇਵਾ ਕਰੂਗਾ ਦਸ ਗਿਆਰਾਂ ਕਿਲੋ ਨੇ ਦੁੱਧ ਕੱਢੀ ਜਾਣਾ ਜੀ।
ਹਾਂਜੀ ਹਾਂਜੀ, ਨਹੀਂ ਕਰ ਕਰ ਜਾਣਾ, ਮੈਂ ਚੰਗੀ ਜੀ।
ਹਾਂਜੀ ਹਾਂਜੀ
ਚਲੋ ਸੱਤ ਕਿਲੋ ਦੁੱਧ ਜੀ ਬਹੁਤ ਹੁੰਦਾ ਜੀ, ਸੱਤ ਕਿਲੋ ਵੀ ਦੇ ਨਾ।
ਹਾਂਜੀ ਹਾਂਜੀ।
ਤੇ ਭਾਅ ਵੀ ਸੁਣਨਾ ਕੀ ਕਰਨਾ, ਸੱਤ ਵਾਲੇ ਭਾਈ ਕਰਨਾ ਜੀ।
ਭਾ ਥੋੜੀ ਨਾ ਇਹ ਚੀਜ਼ ਲਈ ਗਈ ਆ, ਬਾਕੀ ਕੋਈ ਨਹੀਂ। ਤੇ ਸੰਦੀਪ ਜੀ, ਲੈਣ ਨੂੰ ਤਾਂ ਅਸੀਂ ਤੇ ਚਲੋ ਲਿਆਂਦੀ ਥੋੜੇ ਜਿਹੇ ਪੈਸਿਆਂ ਪੂਸਿਆਂ ਲੈਣੇ ਦੇਣੇ ਜੀ ਲਿਆਂਦੀ ਆ, ਉਹ ਚ ਤੇ ਅਸੀਂ ਪਚਾਨਵੇਂ ਦੀ ਲਿਆਂਦੀ ਆ, ਪਰ ਆਪਾਂ ਹੁਣ ਦੇ ਦਈਏ ਪਝੱਤਰ ਹਜ਼ਾਰ ਦੀ।
ਹਾਂ ਹਾਂਜੀ, ਹਾਂ
ਹਾਂ ਨਾ,
ਛੱਡ ਦੇ ਫਿਰ, ਕਿੰਨੇ ਛੱਡਣੇ? ਦਸ ਆਪੇ ਛੱਡ ਦੇ।
ਦੋ ਦੋ ਹਜ਼ਾਰ ਛੱਡਾਂਗੇ। ਹਾਂ ਨਾ ਜੀ।
ਚਲੋ ਦੋ ਹਜ਼ਾਰ ਛੱਡ ਲਓ, ਚਲੋ ਠੀਕ ਆ, ਕੋਈ ਨਹੀਂ ਜੀ।
ਹਾਂਜੀ, ਇਹਦੇ ਪੈਸੇ ਕੱਢਣ ਵਾਲੀ ਗੱਲ ਕੀਤੀ ਜੀ।
ਆਹ ਗੱਬਣਾ, ਲਓ ਜੀ, ਇਹ ਗੱਬਣ ਮੈਂ ਆਹ ਵੇਖੋ,
ਇਹ ਗੱਭਣ ਜੀ, ਇਹ ਜੇ ਪੰਜ ਸੱਤ ਦਿਨ ਲੈਂਦੀ ਜੇ, ਇਹਨੂੰ ਤੋਰ ਦਈਏ ਫਿਰ ਕੋਈ
ਲੈ ਜਾਓ ਟਾਈਮ। ਹਾਂ, ਐਨ ਤੁਰੋ ਐਨ। ਲੋ ਜੀ, ਅੱਖਾਂ ਬਿੱਲੀਆਂ, ਪੈਰ ਪਰ ਹੈਗੇ ਵੈਸੇ ਨੀਲੀ ਦੀ ਆਂਦੇ। ਬਾਕੀ ਜਿਹਨੇ ਲੈਣੀ ਆ ਵੇਖ ਲਓ, ਚੈੱਕ ਕਰਕੇ ਲੈ ਜਾਓ।
ਇਹ ਵੀ ਬਾਰਡਰ ਏਰੀਏ ਦੀ ਮੈਂ ਜੇ ਵੀ ਬਾਰਾਂ ਤੇਰਾਂ ਕਿਲੋ ਐ ਪੱਕਾ ਦੁੱਧ ਦਊਗੀ, ਬਾਰਾਂ ਤੇਰਾਂ ਕਿਲੋ ਆਸ ਕੇ ਪੱਕਾ ਦੁੱਧ ਦਊਗੀ।
ਹਾਂ, ਮੈਂ ਚੰਗੀ ਹੈ ਵੀ। ਹਾਂਜੀ, ਨਹੀਂ ਚੰਗੀ ਚੰਗੀ ਹੈ ਮੈਂ ਬਾਬੂ।
ਬਾਕੀ ਸੰਦੀਪ ਜੀ, ਆਪਾਂ ਨਹੀਂ ਇਹ ਵੀ ਜਿਹੜੀ ਕੋਈ ਮੈਂ ਦਾ ਪੂਰਾ ਚੱਡਾ ਵੱਧ ਆਪਾਂ ਦੁੱਧ ਦੱਸਣਾ, ਦੁੱਧ ਜਿੰਨਾ ਘਰ ਵਾਲਿਆਂ ਦੱਸਿਆ ਸੀ ਉਨਾ ਹੀ ਦੱਸਣਾ ਹੈ।
ਬਸ ਬਸ ਬਸ, ਉਹਨੇ ਦੱਸਣਾ ਜੀ।
ਹਾਂਜੀ
ਹਾਂਜੀ,
ਸੰਦੀਪ ਜੀ, ਮੁੱਲ ਕਰਾਉਣ ਨੂੰ ਇਹਦਾ ਭਾਵੇਂ ਲੱਖ ਕਰਾ ਲਓ, ਪਚਾਨਵੇਂ ਕਰਾ ਲਓ, ਨੱਬੇ ਚੋਂ ਮਾਨਤਾਨ ਕਰ ਦਈਏ,
ਹਾਂ, ਦੱਸ ਦੋ।
ਦੋ ਹਜ਼ਾਰ ਕਰ ਦਈਏ।
ਆ ਜੀ, ਥੱਲੇ ਲਾਸਟ ਪੀਸ ਹੀ ਆ।
ਹੈ ਲਾਸਟ ਪੀਸ
ਆ ਜਾਓ ਹੋਰ ਥੱਲੇ।
ਤੇ ਕਰ ਦਿਓ ਫਿਰ ਤੁਸੀਂ ਜੋ ਕਰਨਾ।
ਪਚਾਸੀ ਜਾਂਦੀ।
ਠੀਕ ਹੈ, ਛੋੜ ਹੀ ਹੋਣੀ ਜੇ ਸੰਦੀਪ ਜੀ, ਇਹ ਮੁੱਲ ਜਿਹੜਾ ਛੋਟਾ ਵਾਲਾ ਹੀ ਜੇ ਤੁਸੀਂ ਕਿਰਾਏ ਪਹਿਲੀ ਵਾਰ ਤੁਹਾਡਾ ਹੀ ਮਾਨਤਾਨ ਜੇ।
ਚਲੋ ਦੋ ਹੀ ਹੋਰ ਜਾਣ ਦੋ ਫਿਰ, ਦੋ ਹੀ ਜਾਣ ਦੋ।
ਹੈ
ਤਿਰਾਸੀ ਹਜ਼ਾਰ ਦੀ ਜਾਣ ਦੋ।
ਨਹੀਂ ਤਰਾਸੀ ਜੇ ਨਹੀਂ ਹੈ
ਆ ਜਾਓ, ਵੇਖ ਲਓ ਜੀ, ਸੱਤ ਕਿੰਨੇ ਵਾਹ ਹੋ ਗਈਆਂ, ਦੋ ਚਾਰ ਛੇ ਅੱਠ ਦਸ ਪਸ਼ੂ ਹੋ ਗਏ ਘੱਟੋ ਘੱਟ।
ਵੀ।
ਤੇ ਬਹੁਤ ਵਧੀਆ ਰੇਟ ਕੀਤਾ ਬਾਈ ਉਹਨਾਂ ਦੇ। ਪਹਿਲੀ ਵੀਡੀਓ ਬਣਨ ਲੱਗੀ ਹੈ ਵੇਖੋ, ਤੇ ਪਹਿਲੀ ਵੀਡੀਓ ਚਲੋ ਇੰਨਾ ਪੂਰਾ ਮਾਨਦਾਨ ਕੀਤਾ।
ਹਾਂਜੀ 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 ਹਾਂਜੀ, ਲੈ ਲਓ ਬਿਲਕੁਲ ਜੀ।
ਤੇ ਦੋਵੇਂ ਤਰ੍ਹਾਂ ਦੇ ਪਸ਼ੂ ਆ, ਮਲਵੈਣਾ ਲੈਣਾ ਪਰ ਮਾਝੇ ਲੈ ਲਓ ਕਿ ਨਹੀਂ ਜੀ, ਜਿੱਧਰ ਮਰਜ਼ੀ ਲੈ ਲਓ।
ਮੈਂ ਨਾ ਸੰਦੀਪ ਜੀ, ਜਿਹੜਾ ਕੋਈ ਆਪਣੇ ਕੋਲ ਮੈਂ ਖੜੂਗਾ ਨਾ ਦੂਰੀ ਯਾਰ, ਆਪਣੇ ਕੋਲ ਜਦੋਂ ਕਿਤੇ ਸਾਲ ਨੂੰ ਛੇ ਮਹੀਨੇ ਲੋੜ ਪਈ ਇੱਥੋਂ ਹੀ ਲਊਗਾ ਮੱਝ, ਆਪਾਂ ਜੋ ਗੱਲ ਦੱਸੀ ਉਹੋ ਹੀ ਨਿਕਲੂ ਜੇ।
ਹਾਂਜੀ, ਬਸ ਚਲੋ ਐ ਐਂ ਹੀ ਆ ਬਾਈ ਜੀ, ਐਂ ਹੀ ਆ।
ਹਾਂਜੀ
ਤੇ ਆਪਾਂ ਫਿਰ ਵੀ ਚਲੋ ਲੰਮਾ ਟਾਈਮ ਹੈ ਤਾਂ ਹੀ ਕੰਮ ਚੱਲ ਜਾਂਦਾ ਕਿ ਨਹੀਂ ਜੀ?
ਹਾਂਜੀ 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 ਸੰਦੀਪ ਜੀ।
ਹਾਂਜੀ, ਚਲੋ ਨੰਬਰ ਤੇ ਆਪਣਾ ਐਡਰੈਸ ਜੀ।
ਤੇ ਐਡਰੈਸ ਆਪਣਾ ਪਿੰਡ ਲੋਹਕਾ ਜੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਅਠਾਈ ਤਰਵੰਜਾ ਇੱਕ ਸੌ ਨੌਂ।
ਇੱਕ ਵਾਰੀ ਫਿਰ ਬੋਲ ਦਿਓ ਜੀ।
ਅਠਾਨਵੇਂ ਸੱਤ ਅਠਾਈ ਤਰਵੰਜਾ ਇੱਕ ਸੌ ਨੌਂ।
ਤੇ ਮੇਰਾ ਵੀਰ ਆਓ ਇੱਥੇ ਚੈੱਕ ਕਰਕੇ ਆਦਾ ਪਸ਼ੂ ਲੈ ਕੇ ਜਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।